ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਸੱਤ ਅੱਠ ਦਿਨਾਂ ਦੀ ਕਰਾਂਗੇ, ਯਾਨੀ ਕਿ ਅੱਠ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਸ਼ਾਮ ਦੇ ਲਗਭਗ ਆਥਣ ਦੇ ਸਾਢੇ ਸੱਤ, ਪੌਣੇ ਅੱਠ ਵੱਜ ਰਹੇ ਆ ਅਤੇ ਸੱਤ ਫਰਵਰੀ ਦਾ ਦਿਨ ਲਗਭਗ ਲੰਘ ਗਿਆ, ਰਾਤ ਜਿਹੜੀ ਆ ਸ਼ੁਰੂ ਹੋ ਚੁੱਕੀ ਆ। ਪੰਜਾਬ ਦੀ ਗੱਲ ਕਰੀਏ ਜੀ, ਇਸ ਵੇਲੇ ਲਗਭਗ ਪੰਜਾਬ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ, ਟੁੱਟਵੀਂ ਜਿਹੀ ਬੱਦਲਵਾਈ ਉੱਪਰ ਦੀ ਲੰਘ ਰਹੀ ਆ। ਸਵੇਰ ਵੇਲੇ ਵੀ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਅੱਜ ਦਿਨ ਭਰ ਜਿਹੜੀ ਟੁੱਟਵੀਂ ਬੱਦਲਵਾਈ ਆ ਪੰਜਾਬ ਦੇ, ਹਰਿਆਣਾ ਦੇ ਔਰ ਰਾਜਸਥਾਨ ਦੇ ਉੱਪਰਲੇ ਪੱਧਰ 'ਤੇ ਜਿਹੜੀ ਆ ਗੁਜ਼ਰਦੀ ਵੇਖੀ ਜਾਏਗੀ ਅਤੇ ਇਹ ਸਿਲਸਿਲਾ ਅਗਲੇ ਚੌਵੀ ਛੱਤੀ ਘੰਟਿਆਂ ਤੱਕ ਚੱਲਦੇ ਰਹਿਣਾ ਜੀ, ਅੱਜ ਕਿਉਂਕਿ ਬੱਦਲਵਾਈ ਹਾਲੇ ਹੋਰ ਆ ਰਹੀ ਹੈ, ਜਿਹੜੀ ਕਿ ਕੱਲ੍ਹ ਅੱਜ ਰਾਤ ਤੋਂ ਕਹਿ ਲਈਏ ਕੱਲ੍ਹ ਸ਼ਾਮ ਤੱਕ ਜਾਂ ਕੱਲ੍ਹ ਰਾਤ ਤੱਕ ਇਹ ਉੱਪਰਲੇ ਪੱਧਰ 'ਤੇ ਜਿਹੜੀ ਗੁਜ਼ਰਦੀ ਰਹੇਗੀ। ਕੋਹਰਾ ਪੈਣ ਦੇ ਆਸਾਰ ਬਹੁਤ ਘੱਟ ਨੇ ਜੀ। ਕੋਹਰੇ ਦੀ ਜੇਕਰ ਗੱਲ ਕਰੀਏ ਤਾਂ ਹਲਕਾ ਕੋਹਰਾ ਕੱਲ੍ਹ ਕੁਛ ਕੁ ਥਾਵਾਂ 'ਤੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਦਰਜ ਹੋ ਸਕਦਾ ਅਤੇ ਬਾਕੀ ਕੋਹਰਾ ਪੈਣ ਦੇ ਕੋਈ ਆਸਾਰ ਨਹੀਂ ਹੈ। ਧੁੰਦ ਦੇ ਤਾਂ ਬਿਲਕੁਲ ਚਾਂਸ ਨਹੀਂ ਹੈ। ਅਤੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਦਿਨਾਂ ਦੇ ਟੈਂਪਰੇਚਰ ਜੀ ਵੀਹ ਤੋਂ ਲੈ ਕੇ ਪੱਚੀ ਦੇ ਆਸ-ਪਾਸ, ਯਾਨੀ ਕਿ ਤੇਈ ਚੌਵੀ ਦੇ ਮੈਕਸੀਮਮ ਚੱਲਦੇ ਪਏ ਨੇ। ਪੱਚੀ ਡਿਗਰੀ ਦੇ ਨਾਲ ਸਭ ਤੋਂ ਗਰਮ ਜਿਹੜਾ ਜ਼ਿਲ੍ਹਾ ਦਿਨ ਦੇ ਵਿੱਚ ਦਰਜ ਹੋਇਆ ਉਹ ਫਰੀਦਕੋਟ ਹੋਇਆ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਫਰੀਦਾਬਾਦ ਤੇਈ ਦਸ਼ਮਲਵ ਛੇ ਡਿਗਰੀ ਦੇ ਨਾਲ ਸਭ ਤੋਂ ਗਰਮ ਜ਼ਿਲ੍ਹਾ ਕੱਲ੍ਹ ਬੀਤੇ ਚੌਵੀ ਘੰਟਿਆਂ ਦੇ ਦਰਮਿਆਨ ਦਰਜ ਹੋਇਆ। ਦਿਨਾਂ ਦਾ ਟੈਂਪਰੇਚਰ ਨਿੱਘਾ ਬਣਿਆ ਹੋਇਆ ਜੀ। ਦਿਨਾਂ ਦੇ ਵਿੱਚ ਇੱਦਾਂ ਫੀਲ ਹੋ ਰਿਹਾ ਜਿਵੇਂ ਗਰਮੀ ਆ ਗਈ ਹੁੰਦੀ ਆ, ਪਰ ਰਾਤਾਂ ਦੇ ਟੈਂਪਰੇਚਰ ਉਸੇ ਤਰ੍ਹਾਂ ਚੱਲਦੇ ਪਏ ਨੇ ਅਤੇ ਰਾਤਾਂ ਅਤੇ ਆਥਣ ਸਵੇਰੇ ਜਿਹੜੀ ਆ ਠੰਡਕ ਉਸੇ ਤਰ੍ਹਾਂ ਬਰਕਰਾਰ ਹੈ। ਸਿਸਟਮ ਦੀ ਗੱਲ ਕਰਾਂਗੇ, ਸਿਸਟਮ ਆਉਂਦੇ ਦਿਨਾਂ ਦੇ ਦਰਮਿਆਨ ਯਾਨੀ ਕਿ ਅਗਲੇ ਪੰਜ ਦਿਨਾਂ ਤੱਕ ਕੋਈ ਸਿਸਟਮ ਨਹੀਂ ਆ ਰਿਹਾ। ਹਲਕਾ ਇੱਕ ਸਿਸਟਮ ਜ਼ਰੂਰ ਆ ਰਿਹਾ ਜੀ ਪੰਦਰਾਂ ਤੋਂ ਪਹਿਲਾਂ, ਯਾਨੀ ਕਿ ਤੇਰਾਂ ਚੌਦਾਂ ਦੇ ਆਸ-ਪਾਸ, ਪੰਦਰਾਂ ਸੋਲਾਂ ਦੇ ਆਸ-ਪਾਸ ਇੱਕ ਹਲਕਾ ਸਿਸਟਮ ਆ ਰਿਹਾ, ਜਿਹੜਾ ਕਿ ਹਲਕੀ ਬੂੰਦਾਬਾਂਦੀ, ਹਲਕੇ ਛਰਾਟੇ ਕੁਛ ਖੇਤਰਾਂ ਦੇ ਵਿੱਚ ਲਵਾ ਸਕਦਾ। ਫਿਲਹਾਲ ਹੋਰ ਲਾਗੇ ਜਾ ਕੇ ਇਹਦੀ ਸਟੀਕ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਅਗਲੇ ਜੇਕਰ ਪੰਜ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਦਸ ਫਰਵਰੀ ਤੱਕ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੇ ਧੁੰਦ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਵਾਰਨਿੰਗ ਨਹੀਂ। ਮੌਸਮ ਮੌਸਮ ਵਿਭਾਗ ਵੱਲੋਂ ਲਗਭਗ ਹੁਣ ਅਲਰਟ ਜਿਹੜੇ ਹਟਾ ਦਿੱਤੇ ਗਏ ਨੇ ਅਤੇ ਮੌਸਮ ਦਿਨ ਦੇ ਵਿੱਚ ਨਿੱਘ ਭਰਿਆ ਬਣਿਆ ਰਹੇਗਾ ਔਰ ਆਥਣ ਸਵੇਰੇ ਠੰਡਕ ਉਸੇ ਤਰ੍ਹਾਂ ਬਰਕਰਾਰ ਰਹਿਣੀ ਹੈ। ਕੋਹਰਾ ਬਹੁਤ ਘੱਟ ਚਾਂਸ ਨੇ ਕਿ ਹਲਕਾ ਹਲਕਾ ਕਿਤੇ ਕਿਤੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹੋ ਸਕਦਾ, ਧੁੰਦ ਦੇ ਬਿਲਕੁਲ ਚਾਂਸ ਨਹੀਂ ਹੈ ਅਤੇ ਟੁੱਟਵੇਂ ਬੱਦਲਵਾਈ ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ ਉੱਪਰਲੇ ਪੱਧਰ 'ਤੇ ਜਿਹੜੀ ਹੈ ਗੁਜ਼ਰਦੀ ਰਹੇਗੀ ਜੀ। ਇਜਾਜ਼ਤ ਦਿਓ, ਧੰਨਵਾਦ।